ਖਨੌਰੀ ਬਾਡਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਨੌਰੀ ਬਾਰਡਰ ਤੋਂ ਪਿਛਲੇ 5 ਦਿਨਾਂ ਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਹਰਦੋਝੰਡੇ ਨੇ ਅੱਜ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਨਾਰੀਅਲ ਪਾਣੀ ਪੀ ਕੇ ਹਰਦੋਝੰਡੇ ਨੇ ਆਪਣਾ ਮਰਨ ਵਰਤ ਖਤਮ ਕੀਤਾ ਹੈ। ਤਾਂ ਉਹਨਾਂ ਤੋਂ ਬਾਅਦ dallewal ਕਿਸਾਨ ਆਗੂ ਜਗਜੀਤ ਸਿੰਘ dallewal ਆਪਣਾ ਮਰਨ ਵਰਤ ਜਿਹੜਾ ਕਿ ਉਹ ਜਾਰੀ ਰੱਖਣਗੇ। ਉਹਨਾਂ ਤੋਂ ਬਾਅਦ ਲੜੀਵਾਰ ਭੁੱਖ ਹੜਤਾਲ ਤੇ ਹਰਦੋਝੰਡੇ ਬੈਠਣਗੇ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ dallewal ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੇਰੀ ਮੌਤ ਤੋਂ ਬਾਅਦ ਹਰਦੋਝੰਡੇ ਮਰਨ ਵਰਤ ਸ਼ੁਰੂ ਕਰਨਗੇ। ਸ਼ਹਾਦਤਾਂ ਲਈ ਸਾਡੀ ਲਾਈਨ ਬਹੁਤ ਲੰਬੀ ਹੈ। ਉਹਨਾਂ ਨੇ ਕਿਹਾ ਕਿ ਇੱਕ ਇੱਕ ਕਰਕੇ ਅਸੀਂ ਸ਼ਹਾਦਤਾਂ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ dallewal ਦਾ ਜਿਹੜੇ ਕਿ ਬਿਆਨ ਸਾਹਮਣੇ ਆਇਆ ਹੈ, ਮਰਨ ਵਰਤ ਉਹਨਾਂ ਨੇ ਆਪਣਾ ਜਾਰੀ ਰੱਖਿਆ ਤੇ ਕਿਸਾਨ ਆਗੂ ਹਰਦੋਝੰਡੇ ਜੋ ਬੀਤੇ 5 ਦਿਨਾਂ ਤੋਂ ਖਨੌਰੀ ਬਾਰਡਰ ਉੱਤੇ ਮਰਨ ਵਰਤ ਤੇ ਬੈਠੇ ਸਨ, ਉਹਨਾਂ ਨੇ ਅੱਜ ਨਾਰੀਅਲ ਪਾਣੀ ਪੀ ਕੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। Bureau report, Chardikla Time TV.
ਮੋਰਚੇ ਨੇ ਵੀ ਬੈਠ ਕੇ ਫੈਸਲਾ ਲਿਆ। ਤਾਂ ਮੈਂ ਵੀ ਆਪ ਨੂੰ ਆਪਣਾ ਛੋਟਾ ਵੀਰ ਮੰਨ ਕੇ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਰਿਕੁਐਸਟ ਨੂੰ, ਸਾਡੀ ਬੇਨਤੀ ਨੂੰ ਪ੍ਰਵਾਨ ਕਰਨ। ਉਹ ਹੁਣ ਮਤਲਬ ਅਨਸ਼ਨ ਅੱਜ ਛੱਡਣ ਇੱਕ ਵਾਰੀ, ਔਰ ਜਿਹੜਾ ਤੁਹਾਡਾ ਨੰਬਰ ਹੈ 2 ਨੰਬਰ ਵਾਲਾ, ਉਹ ਕਾਇਮ ਹੈ, ਉਹ ਬਰਕਰਾਰ ਹੈ। ਉਹ ਤੇਰਾ ਨੰਬਰ ਨਹੀਂ ਕਿਸੇ ਤਰ੍ਹਾਂ ਦਾ ਮਤਲਬ ਮਿਸ ਕਰਾਂਗੇ ਕਿ ਤੇਰੀ ਥਾਂ ਤੇ ਕੋਈ ਹੋਰ ਜੇ ਕੱਲ੍ਹ ਨੂੰ ਉਹ ਘਟਨਾ ਵਾਪਰਦੀ ਹੈ, ਉਹ ਕੋਈ ਨੰਬਰ ਨਹੀਂ ਕੋਈ ਤੇਰਾ ਮਤਲਬ ਮਿਸ ਕਰੇਗਾ, ਉਹ ਨੰਬਰ ਤੁਹਾਡਾ ਬਰਕਰਾਰ ਹੈ। ਮੇਰੀ ਇਹ ਬੇਨਤੀ ਹੈ। ਔਰ ਜਿਹੜੇ ਸਾਡੇ ਬਹੁਤ ਸਾਰੇ ਸਾਥੀਆਂ ਨੇ ਬੀਕੇਯੂ ਏਕਤਾ ਸਿੱਧੂਪੁਰ ਚੋਂ ਵੀ ਬਹੁਤ ਸਾਰਿਆਂ ਨੇ ਇਹ ਐਲਾਨ ਕਰ ਰੱਖਿਆ ਸੀਗਾ ਕਿ ਅਸੀਂ ਇਹ ਮਰਨ ਵਰਤ ਸ਼ੁਰੂ ਕਰਾਂਗੇ। ਉਹਨਾਂ ਵੀ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਬੇਨਤੀ, ਜਿਸ ਕਿਸੇ ਨੇ ਵੀ ਇੱਥੇ ਇੱਕ ਹਰਿਆਣੇ ਤੋਂ ਆਇਆ ਸੀਗਾ, ਦੇਖੋ ਬੜੀ ਮਾੜੀ ਗੱਲ ਹੈ, ਸਾਨੂੰ ਪਤਾ ਹੀ ਨਹੀਂ ਲੱਗਿਆ, ਉਹ ਵਿਚਾਰਾ ਉਹ ਵੀ ਮਰਨ ਵਰਤ ਤੇ ਬੈਠਾ, ਭੁੱਖ ਹੜਤਾਲ ਤੇ ਬੈਠਾ ਉਸ ਦਿਨ ਦਾ। ਉਸ ਬੰਦੇ ਦੀ ਪੜਤਾਲ ਕਰੋ। ਅਸੀਂ ਉਹਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਵੀ ਨਹੀਂ, ਤੂੰ ਵੀ ਇੱਕ ਵਾਰੀ ਰੋਟੀ ਪਾਣੀ ਖਾਣੀ ਸ਼ੁਰੂ ਕਰ। ਸਮਾਂ ਆਏਗਾ ਜਦੋਂ ਅਜੇ ਵਕਤ ਬਹੁਤ ਲੰਬਾ ਹੈ। ਸਾਨੂੰ ਸਰਕਾਰ ਦੇ ਸੁਭਾਅ ਦਾ ਪਤਾ ਹੈ, ਜਿਹੋ ਜਿਹਾ ਸਰਕਾਰ ਦਾ ਸੁਭਾਅ ਹੈ, ਇਹ ਲੰਬੀ ਲੜਾਈ ਲੜ ਕੇ ਜਿੱਤੀ ਜਾਣੀ ਹੈ। ਅਸੀਂ ਇਹ ਸੋਚ ਕੇ ਬੈਠੇ ਆ ਕਿ ਜੇਕਰ ਇੱਕ ਆਗੂ ਦੇ ਨਾਲ ਇਹ ਇਨਸੀਡੈਂਟ ਵਾਪਰ ਜਾਂਦਾ ਹੈ ਤਾਂ ਉਹਦੀ ਡੈੱਡ ਬੋਡੀ ਦਾ ਸੰਸਕਾਰ ਓਨਾ ਚਿਰ ਨਹੀਂ ਕੀਤਾ ਜਾਏਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਸਾਡੀਆਂ ਮੰਨਦੀ ਹੈ।
ਜਦੋਂ ਅਸੀਂ ਫੋਰਮ ਵਿੱਚ ਹੁੰਨੇ ਆ, ਉੱਥੇ ਜਿਹੜਾ ਫੋਰਮ ਦਾ ਫੈਸਲਾ ਵਾ ਉਹ ਮੰਨਣਾ ਪੈਂਦਾ। ਨਾ ਚਾਹੁੰਦਿਆਂ ਵੀ ਆਪਾਂ ਨੂੰ ਇਹ ਫੈਸਲੇ ਨੂੰ ਮਨਜ਼ੂਰ ਕਰਨਾ ਪਿਆ, ਕਿਉਂਕਿ ਜਿਨ੍ਹਾਂ ਹਾਲਾਤਾਂ ਵਿੱਚ 26 ਨਵੰਬਰ ਨੂੰ ਮਰਨ ਵਰਤ ਤੇ ਬੈਠਾ ਸੀਗਾ, ਉਸ ਦਿਨ ਮੈਨੂੰ ਲੱਗਿਆ ਸਵੇਰੇ 3 ਵਜੇ ਮੈਨੂੰ ਫੋਨ ਆ ਗਿਆ ਸੀਗਾ ਕਿ dallewal ਸਾਹਿਬ ਨੂੰ ਜਿਹੜਾ ਚੱਕ ਲਿਆ। ਮੈਂ ਸ਼ੰਭੂ ਬਾਰਡਰ ਤੇ ਸੀਗਾ। ਪੁਲਿਸ ਦੀ ਕੋਸ਼ਿਸ਼ ਮੇਰੇ ਨਾਲ ਵੀ ਗੱਲਬਾਤ ਕਰਕੇ ਮੈਨੂੰ ਉਲਝਾਉਣ ਦੀ ਹੋਈ ਕਿ ਵੀ ਤੁਸੀਂ ਇੱਥੇ ਆਓ, dallewal ਸਾਹਿਬ ਨਾਲ ਮਿਲਾ ਦਾਂਗੇ, ਕਿਉਂਕਿ ਉਹਨਾਂ ਨੂੰ ਕਲੀਅਰ ਪਤਾ ਸੀਗਾ ਕਿ dallewal ਸਾਹਿਬ ਤੋਂ ਅੱਗੇ ਇਹੀ ਬੈਠੂਗਾ। ਲੇਕਿਨ ਪਰਮਾਤਮਾ ਦੀ ਕਿਰਪਾ ਕਿ ਮੈਂ ਉਹਦੇ ਚਾਲਾਂ ਵਿੱਚ ਨਹੀਂ ਆਇਆ ਔਰ ਜੋ ਮੇਰੀ ਡਿਊਟੀ ਸੀ, ਜੋ ਮੇਰਾ ਫਰਜ਼ ਬਣਦਾ ਸੀਗਾ ਇਸ ਮੋਰਚੇ ਨੂੰ ਸੰਭਾਲਣ ਦਾ, ਉਹ ਮੈਂ ਪੂਰਾ ਕੀਤਾ ਵਾ। ਉਹਦੇ ਚ ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਰਿਹਾ ਔਰ ਮੇਰੇ ਜਿੰਨੇ ਵੀ ਕਿਸਾਨ ਮਜ਼ਦੂਰ ਭਰਾ, ਉਹਨਾਂ ਸਾਰਿਆਂ ਦੁਆਵਾਂ ਮੇਰੇ ਨਾਲ ਸੀਗੀਆਂ। ਸੋ ਅੱਜ ਮੈਂ ਭਰੇ ਮਨ ਨਾਲ ਹੀ ਇਹਨੂੰ ਫੈਸਲੇ ਨੂੰ ਮਨਜ਼ੂਰ ਕੀਤਾ ਵਾ। ਫਿਰ ਵੀ ਮੈਂ ਕਹਿੰਦਾ ਕਿ ਜਿਸ ਦਿਨ ਵੀ ਕੋਈ ਇਹੋ ਜਿਹੀ ਮੇਰੀ ਕੁਰਬਾਨੀ ਦੀ ਲੋੜ ਪਈ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਇਸ ਜ਼ਿੰਦਗੀ ਦੇ ਵਿੱਚ, ਉਸ ਦਿਨ ਮੈਂ ਕੁਰਬਾਨੀ ਵਾਸਤੇ ਹਾਜ਼ਰ ਹੋਊਂਗਾ। ਔਰ ਜਿਹੜਾ ਨੰਬਰ ਦੂਜਾ ਮੇਰਾ ਲੱਗਾ ਹੋਇਆ ਵਾ, ਉਹ ਪੱਕੀ ਸਟੈਂਪ ਲੱਗੀ ਹੋਈ ਹੈ ਕਿ ਮੈਂ ਹੀ 2 ਨੰਬਰ ਤੇ ਬੈਠੂੰਗਾ। ਉਹ ਮੈਂ ਬਿਲਕੁਲ ਤਿਆਰ ਹਾਂ। ਜਿਸ ਦਿਨ ਵੀ ਕੋਈ ਇਹੋ ਜਿਹੀ ਸਾਡੇ ਨਾਲ ਕੋਈ ਅਣਹੋਣੀ ਵਾਪਰਦੀ ਆ, ਅਗਰ ਗੁੰਗੀ ਬਿਹਾਰੀ ਸਰਕਾਰ ਨਹੀਂ ਜਾਗਦੀ, ਤੇ ਉਸ ਦਿਨ ਮੈਂ ਆਪਣੀ ਜਗ੍ਹਾ ਜਿਹੜੀ ਆ ਉਹ ਬਿਲਕੁਲ ਦੁਬਾਰਾ ਫਿਰ ਲੈ ਲੂੰਗਾ।